ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਨੁਕਸਾਨ ਹੋਏਗਾ। ਸਮੁੰਦਰ ਦਾ ਰਾਜਾ ਜਿਹੜਾ ਹੈ ਉਹ ਬਾਹਰ ਆਵੇਗਾ ਤੇ ਮਹਾਪਰਲੋ ਦੇ ਸੰਕੇਤ ਹੁਣ ਤੋਂ ਹੀ ਹੋ ਚੁੱਕੇ ਨੇ। ਦੁਨੀਆ ਖਤਮ ਹੋਣ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਤੈਅ ਹੋ ਚੁੱਕੀਆਂ ਨੇ। ਸਾਡੇ ਕੋਲੇ ਸਿਰਫ ਡੇਢ ਦੋ ਕੁ ਸਾਲ ਬਾਕੀ ਨੇ ਤੇ ਇਹਦਾ ਸੱਚ ਕੀ ਹੈ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੁਨੀਆ ਖਤਮ ਹੋਣ ਦੇ ਸਬੂਤ ਮਿਲ ਚੁੱਕੇ। ਦੋ ਹਜ਼ਾਰ ਸਤਾਈ ਤੱਕ ਦੀ ਭਵਿੱਖਬਾਣੀ ਦਾ ਸੱਚ ਕੀ ਹੈ? ਤੇ ਪਿਆਰਿਓ, ਮੈਂ ਬੇਨਤੀ ਕਰਾਂ, ਕਿਸੇ ਸੱਜਣ ਦੀ, ਕਿਸੇ ਵੀਰ ਦੀ ਮੈਂ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਉਹਨਾਂ ਨੇ ਕੁਝ ਤੱਥ ਤਾਂ ਜ਼ਰੂਰ ਸਾਹਮਣੇ ਰੱਖੇ ਨੇ। ਉਹਨਾਂ ਤੱਥਾਂ ਨੂੰ ਜੇ ਅਸੀਂ ਸਮਝੀਏ ਤਾਂ ਆ, ਕਿਉਂਕਿ ਸਮਾਂ ਅਸੀਂ ਦੋ ਹਜ਼ਾਰ ਸਤਾਈ ਦੀ ਗੱਲ ਕਰਦੇ ਹਾਂ, ਜੇ ਇਹ ਨਹੀਂ ਪਤਾ ਵੀ ਪਰਮਾਤਮਾ ਕੀ ਚਾਹ ਰਿਹਾ ਹੈ, ਉਹਦੇ ਮਨ ਦੇ ਵਿੱਚ ਕੀ ਹੈ, ਤੇ ਜੇ ਪਰਮਾਤਮਾ ਨੇ ਚਾਹਿਆ ਤੇ ਦੁਨੀਆ ਇੱਕ ਸੈਕਿੰਡ ਦੇ ਵਿੱਚ ਖਤਮ ਹੋ, ਇੱਕ ਸੈਕਿੰਡ ਤੋਂ ਵੀ ਘੱਟ ਸਮਾਂ ਲੱਗ ਸਕਦਾ ਇੰਨਾ ਜਿਹੜਾ ਆਪਾਂ ਉਹਨੂੰ ਚੈਲੰਜ ਨਹੀਂ ਕਰ ਵੀ ਸਤਾਈ 'ਚ। ਹਾਂ ਠੀਕ ਹੈ, ਸਤਾਈ ਤੱਕ ਦੇ ਅੰਕੜੇ ਦੇਖੇ ਜਾ ਸਕਦੇ ਨੇ, ਇਹ ਤਾਂ ਕੋਈ ਵੱਖਰੀ ਗੱਲ ਨਹੀਂ। ਜਿੰਨੇ ਵੀ ਮਹਾਂਪੁਰਖ, ਸਾਧੂ ਸੰਤ ਬੰਦਗੀ ਵਾਲੇ ਹੋਏ, ਉਹਨਾਂ ਨੇ ਸਤਾਈ ਤੱਕ ਦਾ ਜ਼ਿਕਰ ਜ਼ਰੂਰ ਕੀਤਾ। ਕਹਿੰਦੇ ਭਾਈ ਹੁਣ ਜਿਹੜਾ ਔਖਾ ਸੌਖਾ ਸਮਾਂ ਸੀ ਅਸੀਂ ਲੰਘਾਤਾ ਚੌਵੀ ਤੱਕ, ਇਦੋਂ ਅਗਲਾ ਸਮਾਂ ਜਿਹੜਾ ਨਾ ਕਹਿੰਦੇ ਬਹੁਤ ਔਖਾ ਹੋਣਾ। ਕਈ ਕਹਿੰਦੇ ਜੀ ਇਹ ਤਾਂ ਜੀ ਗੱਪ ਹੈ ਜੀ, ਇਹ ਤਾਂ ਜੀ ਸੰਤ ਮਹਾਂਪੁਰਖ ਇੱਦਾਂ ਗੱਲ ਕਰ ਹੀ ਨਹੀਂ ਸਕਦੇ। ਪਿਆਰਿਓ, ਸੰਤ ਮਹਾਂਪੁਰਖਾਂ ਦੇ ਕੀਤੇ ਹੋਏ ਬਚਨ ਕਦੇ ਖਾਲੀ ਨਹੀਂ ਜਾਂਦੇ। ਤੇ ਇਹ ਗੱਲ ਯਾਦ ਰੱਖਿਓ ਵੀ ਮਹਾਂਪੁਰਖਾਂ ਦੀ ਕੀਤੀ ਹੋਈ ਕਮਾਈ ਕਰਕੇ, ਸ਼ਾਇਦ ਕੁਝ ਬੰਦਗੀ ਵਾਲਿਆਂ ਕਰਕੇ ਅਸੀਂ ਜਿਹੜਾ ਹੈ ਨਿਰਵਾਹ ਹੋ ਰਿਹਾ। ਪਰਮਾਤਮਾ ਨੇ ਦੁਨੀਆ ਸ਼ਾਇਦ ਇਸੇ ਕਰਕੇ ਖਤਮ ਨਹੀਂ ਕੀਤੀ ਵੀ ਇੱਥੇ ਕੁਝ ਬੰਦਗੀ ਵਾਲੇ ਹਨ, ਤੇ ਜਿਹੋ ਜਿਹੇ ਹਿਸਾਬ ਨਾਲ ਸਾਡੇ ਕੰਮ ਨੇ ਤੇ ਮੈਨੂੰ ਲੱਗਦਾ ਵੀ ਪਰਮਾਤਮਾ ਸਭ ਤੋਂ ਪਹਿਲਾਂ ਸਾਨੂੰ ਖਤਮ ਕਰੇ। ਜਿਹੜੇ ਹਿਸਾਬ ਨਾਲ ਅੱਜ ਦੁਨੀਆ ਦੇ ਉੱਪਰ ਅਪਰਾਧ ਨੇ, ਕ੍ਰਾਈਮ ਨੇ, ਇੱਥੇ ਗੁਰੂ ਸਾਹਿਬ ਦੀ ਬੇਅਦਬੀ ਹੈ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਰੇਪ ਹੋ ਰਹੇ ਨੇ, ਤੇ ਵੱਡੇ ਵੱਡੇ ਜਿਹੜੇ ਲੋਕ ਕ੍ਰਾਈਮ ਕਰਕੇ ਕਿੱਥੇ ਕਿੱਥੇ ਤੱਕ ਬੈਠੇ ਨੇ, ਤੇ ਸਾਡੇ ਦੇਸ਼ ਨੂੰ ਵੱਧ ਖਤਰਾ ਜਿਹੜਾ ਉਹਨਾਂ ਲੋਕਾਂ ਤੋਂ ਹੈ ਜਿਹੜੇ ਲੋਕ ਅੱਜ ਆਪਣੇ ਆਪ ਨੂੰ ਅਮੀਰ ਬਣਾਉਣ ਦੇ ਚੱਕਰ 'ਚ ਗਰੀਬੀ ਦਾ ਘਾਣ ਕਰੀ ਜਾ ਰਹੇ ਨੇ। ਗਰੀਬਾਂ ਨੂੰ ਹੀ ਖਤਮ, ਗਰੀਬੀ ਨੂੰ ਹਟਾਓ ਨਹੀਂ, ਗਰੀਬਾਂ ਨੂੰ ਹਟਾਓ। ਮੇਰੀ ਬੇਨਤੀ ਨੂੰ ਸਮਝਣ ਦਾ ਯਤਨ ਕਰਿਓ ਜੋ ਮੈਂ ਕਹਿਣਾ ਚਾਹੁੰਦਾ। ਮੇਰੇ ਕਹਿਣ ਤੋਂ ਭਾਵ ਦੁਨੀਆ ਖਤਮ ਹੋ ਰਹੀ ਹੈ, ਦੁਨੀਆ ਖਤਮ ਹੋਣ ਦੇ ਕਹਿੰਦੇ ਜਿਹੜਾ ਲਵਾਈਥਨ ਹੈ ਨਾ, ਸਮੁੰਦਰ ਦਾ ਰਾਜਾ, ਉਹ ਬਾਹਰ ਆਏਗਾ ਸਮੁੰਦਰ ਤੋਂ, ਛੋਟੀਆਂ ਛੋਟੀਆਂ ਜਲ ਮੱਛੀਆਂ ਵੀ ਜਿਹੜੀਆਂ ਨੇ ਉਹ ਬਾਹਰ ਆ ਜਾਣਗੀਆਂ, ਜਿਨ੍ਹਾਂ ਨੇ ਮਨੁੱਖ ਨੂੰ ਖਾਣਾ ਸ਼ੁਰੂ ਕਰ ਦੇਣਾ। ਤੇ ਮਹਾਪਰਲੋ ਵੱਡੇ ਹੜ੍ਹ, ਐਸਾ ਪਾਣੀ, ਐਸੇ ਹੜ੍ਹ ਆਉਣਗੇ ਜਿਹਦੇ ਨਾਲ ਹਰ ਘਰ ਜਿਹੜਾ ਹੈ ਉਹ ਤਬਾਹ ਹੋ ਜਾਏਗਾ। ਵੱਡੀ ਤੋਂ ਵੱਡੀ ਬਿਲਡਿੰਗ ਜਿਹੜੀ ਹੈ ਉਹ ਇੱਦਾਂ ਕਾਗਜ਼ ਦੇ ਘਰ ਵਾਂਗੂ ਖਿਲਰ ਜਾਏਗੀ। ਪਾਣੀ ਨੇ ਇੰਨੀ ਤਬਾਹੀ ਮਚਾਉਣੀ ਹੈ। ਮੈਂ ਸ਼ਾਇਦ ਸੁਣਿਆ ਸੀ ਅੱਜ ਤੋਂ ਬਹੁਤ ਸਾਲ ਪਹਿਲਾਂ, ਕਹਿੰਦੇ ਜੀ ਪਟਿਆਲੇ ਨੂੰ ਭਵਿੱਖਬਾਣੀ ਹੋਈ ਹੋਈ ਹੈ ਵੀ ਪਟਿਆਲਾ ਜਿਹੜਾ ਨਾ ਉਹ ਪਾਣੀ ਨਾਲ ਹੀ ਖਤਮ ਹੋਏਗਾ, ਪਾਣੀ ਨਾਲ ਮਰਨਾ। ਸੋ ਇਹ ਚਲੋ ਗੱਲ ਆਊਟ ਜਾਪਦੀ ਹੈ, ਪਰ ਇੱਥੇ ਤੇ ਸਾਰੇ ਸੰਸਾਰ ਦੀ ਗੱਲ ਹੀ ਹੋ ਗਈ ਵੀ ਪਾਣੀ ਨਾਲ ਹੀ ਖਤਮ ਹੋਣਾ। ਮਹਾਪਰਲੋ ਤੇ ਫਿਰ ਪਾਣੀ ਹੈ, ਮਹਾਪਰਲੋ ਤੇ ਫਿਰ ਉਹਦੇ ਨਾਲ ਹੀ ਹੋਣੀ ਹੈ। ਜਿਹੜਾ ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣ ਦੀ ਗੱਲ ਹੈ ਨਾ, ਫਿਰ ਮਹਾਂਪੁਰਖਾਂ ਦੇ ਬਚਨ ਕੀਤੇ ਹੋਏ ਤੇ ਸ਼ਾਇਦ ਮੈਨੂੰ ਲੱਗਦੀ ਹੈ ਫਿਰ ਐਦਾਂ ਹੋਣਗੇ ਜ਼ਰੂਰ, ਐਦਾਂ ਹੋਏਗਾ, ਕਿਉਂਕਿ ਪਾਣੀ ਨੇ ਸਭ ਕੁਝ ਤਹਿਸ ਨਹਿਸ ਕਰ ਦੇਣਾ। ਇੱਥੇ ਰੱਬ ਦੇ ਪਿਆਰੇ ਬਚਣਗੇ। ਬਾਰਾਂ ਬਾਰਾਂ ਕੋਹ, ਬਾਰਾਂ ਕੋਹ ਮਤਲਬ ਕਿ ਪੰਤਾਲੀ ਤੋਂ ਅੜਤਾਲੀ ਕਿਲੋਮੀਟਰ ਤੱਕ ਜਿਹੜਾ ਹੈ ਕਿਤੇ ਸਾਨੂੰ ਕੋਈ ਗੁਰਸਿੱਖ ਪਿਆਰਾ ਕੋਈ ਮਿਲੇਗਾ ਤੇ ਉੱਥੇ ਦੀਵਾ ਜਗਣਾ ਤੇ ਉੱਥੋਂ ਸਾਨੂੰ ਸ਼ਾਇਦ ਕੁਝ ਸਹਾਇਤਾ, ਕੁਝ ਮਦਦ ਮਿਲ ਜਾਏ, ਉਦੋਂ ਨੇੜੇ ਤੇੜੇ ਕੁਝ ਨਹੀਂ ਹੋਣਾ। ਇਹ ਇਹ ਚੀਜ਼ ਨੂੰ ਸਮਝਿਓ। ਇਹ ਕਈ ਲੋਕ ਇਹਨੂੰ ਮਜ਼ਾਕੀਆ ਲਹਿਜੇ 'ਚ ਲੈ ਕੇ ਜਾਂਦੇ ਨੇ, ਮਜ਼ਾਕੀਆ ਐਂ ਥੋੜ੍ਹੀ ਹੋਣ ਲੱਗਿਆ ਜੀ, ਐਡੀ ਵੱਡੀ ਦੁਨੀਆ ਜੀ, ਫਲਾਣਾ ਜੀ। ਜਦੋਂ ਪਰਮਾਤਮਾ ਖਤਮ ਕਰਨ ਤੇ ਆਵੇ। ਕਰੋਨਾ ਕਾਲ ਦੇ ਚਾਹੇ ਡਾਕਟਰਾਂ ਦੀ ਸਾਜ਼ਿਸ਼ ਸੀ, ਚਾਹੇ ਕਿਸੇ ਦੀ ਸਾਜ਼ਿਸ਼ ਸੀ, ਕਿੰਨੀ ਦੁਨੀਆ ਦਾ ਘਾਣ ਤੇ ਉਦੋਂ ਹੀ ਹੋ ਗਿਆ, ਕਿੰਨੇ ਲੋਕ ਤੇ ਉਦੋਂ ਹੀ ਮਰ ਗਏ। ਅਸੀਂ ਕਿਸੇ ਨੂੰ ਕੀ ਦੱਸੀਏ ਕਿ ਸਾਡੇ ਸਾਹਮਣੇ ਜੋ ਅੰਕੜੇ ਮਿਲਦੇ ਨੇ ਉਹ ਇਹੋ ਨੇ ਕਿ ਦੋ ਹਜ਼ਾਰ ਵੀਹ ਦੇ ਵਿੱਚ ਕਿੰਨਾ ਤੇ ਨੁਕਸਾਨ ਸਾਡਾ ਹੋ ਹੀ ਚੁੱਕਿਆ। ਤੇ ਉਹ ਕਰੋਨਾ ਕਾਲ ਉਹ ਇੱਕ ਮਹਾਮਾਰੀ ਦੇ ਅੰਦਰ ਹੀ ਹੋਇਆ ਨਾ ਸਾਰਾ ਕੁਝ। ਅੱਜ ਵੀ ਕੋਵਿਡ ਦੇ ਟੈਸਟ ਹੁੰਦੇ ਨੇ, ਸਾਰਾ ਕੁਝ ਹੁੰਦਾ, ਰਿਪੋਰਟਾਂ ਹੁੰਦੀਆਂ ਨੇ, ਔਰ ਕਿਤੇ ਨਾ ਕਿਤੇ ਅੱਜ ਵੀ ਡਰ ਹੈ। ਉਦੋਂ ਲੋਕ ਕਿੰਨੇ ਡਰ ਗਏ, ਉਹਨਾਂ ਨੇ ਆਪਸੀ ਸਾਂਝਾਂ ਸਾਰੀਆਂ ਰਿਸ਼ਤੇ ਨਾਤੇ ਦਾਰੇ ਸਾਰੇ ਤੋੜ ਦਿੱਤੇ। ਕਹਿੰਦੇ ਘਰੇ ਨਾ ਆਓ ਜੀ, ਇੱਕ ਦੂਜੇ ਦੇ ਘਰ ਨਾ ਜਾਓ ਜੀ, ਹੱਥ ਮਿਲਾਉਣ ਤੇ ਡਿਸਟੈਂਸ। ਇਹ ਲੋਕ ਤੇ ਅੱਜ ਹੱਥ ਮਿਲਾਉਣ ਤੇ ਡਿਸਟੈਂਸ ਮੰਗਦੇ ਸੀ ਵੀ ਹਾਂ ਹੱਥ ਨਾ ਮਿਲਾਓ, ਪਰ ਸਤਿਗੁਰੂ ਨੇ ਤਾਂ ਸਾਨੂੰ ਪਹਿਲਾਂ ਹੀ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਣ ਦਾ ਆਦੇਸ਼ ਦਿੱਤਾ। ਸਤਿਗੁਰੂ ਨੂੰ ਪਤਾ ਸੀ ਵੀ ਐਸਾ ਸਮਾਂ ਆਏਗਾ ਬਈ, ਐਸਾ ਸਮੇਂ ਨੇ ਜ਼ਰੂਰ ਆਉਣਾ। ਸਾਧ ਸੰਗਤ, ਇਹ ਬਹੁਤ ਵੱਡੀਆਂ ਗੱਲਾਂ ਨੇ। ਸਤਿਗੁਰੂ ਨੇ ਜੋ ਕੁਝ ਕੀਤਾ ਬਿਲਕੁਲ ਸੋਚ ਸਮਝ ਕੇ ਕੀਤਾ, ਜਿਹੜੇ ਡਿਸੀਜਨ ਲਏ ਨੇ ਸਤਿਗੁਰਾਂ ਨੇ। ਪਿਆਰਿਓ, ਸਤਿਗੁਰਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਇਹ ਆਪਾਂ ਨੂੰ ਫਤਿਹ ਦਿੱਤੀ ਨਾ। ਅੱਜ ਕੱਲ੍ਹ ਤੇ ਫਤਿਹ ਵੀ ਸ਼ਾਰਟ ਹੋ ਗਈ, ਫਤਿਹ ਜੀ ਫਤਿਹ, ਹਾਂਜੀ ਹਾਂ, ਹਾਂਜੀ ਹਾਂ, ਗੁਰ ਫਤਿਹ ਜੀ, ਇੱਦਾਂ ਅਸੀਂ ਸ਼ਾਰਟ ਜੀ ਕਰਤਾ ਸਾਰਾ ਕੁਝ। ਪਰ ਸਤਿਗੁਰੂ ਕਹਿੰਦੇ ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਕਹਿੰਦੇ ਜਿਹੜਾ ਵੀ ਅੱਗੋਂ ਆਉਂਦਾ ਜੇਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ, ਮੇਰਾ ਉਹਦੇ ਬੰਨੀ ਮੁੱਖ ਹੈ। ਜਿਹੜਾ ਬਾਅਦ ਚ ਮੰਨਦਾ ਕਹਿੰਦੇ ਉਹਦੇ ਕਿੰਨੀ ਮੇਰਾ ਸੱਜਾ ਮੋਢਾ ਹੈ, ਜਿਹੜਾ ਮੰਨਦਾ ਹੀ ਨਹੀਂ ਤੇ ਉਹਦੇ ਕਿੰਨੀ ਤਾਂ ਫਿਰ ਪਿੱਠ ਹੋ ਗਈ ਗੁਰੂ ਦੀ। ਹੁਣ ਕਹਿਣ ਤੋਂ ਭਾਵ ਕਿ ਆਪਾਂ ਸਤਿਗੁਰੂ ਨੇ ਦੋਵੇਂ ਹੱਥ ਜੋੜ ਕੇ ਸਾਨੂੰ ਫਤਿਹ ਬੁਲਾਉਣ ਲਈ ਕਿਹਾ, ਇੱਕ ਦੂਜੇ ਦਾ ਅਦਬ ਸਤਿਕਾਰ ਕਰਨ ਦੇ ਲਈ। ਮੰਨ ਲਓ ਕਿਸੇ ਦੇ ਘਰੇ ਮਰਗ ਹੋਈ ਹੈ, ਉੱਥੇ ਜਾ ਕੇ ਕੀ ਆਪਾਂ ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਜਾਂ ਫਿਰ ਗੁੱਡ ਨਾਈਟ ਕਹਿ ਸਕਦੇ ਹਾਂ। ਉੱਥੇ ਜਾ ਕੇ ਜੇ ਆਪਾਂ ਫਤਿਹ ਬੁਲਾਵਾਂਗੇ ਤੇ ਸੁਣਨ ਵਾਲੇ ਨੂੰ ਵੀ ਧਰਵਾਸ ਮਿਲੇਗਾ ਤੇ ਸਾਡਾ ਤਾਂ ਫਿਰ ਜਿਹੜੋ ਹੈ ਹੈ ਤੇ ਇਹ ਤਾਂ ਆਪਾਂ ਸਮਝਦੇ ਹਾਂ ਨਾ, ਫਤਿਹ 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 ਤਾਂ ਗੁਰੂ ਦੀ ਹੈ ਨਾ। ਆਹ ਜਿਹੜੇ ਵਰਡ ਨੇ ਨੌਨ ਵਰਡ, ਇਹ ਤਾਂ ਸਾਡੇ ਆਪਣੇ ਬਣਾਏ ਹੋਏ ਨੇ। ਮੇਰੇ ਕਹਿਣ ਤੋਂ ਭਾਵ ਕਿ ਸਤਿਗੁਰੂ ਨੇ ਦੂਰ ਅੰਦੇਸ਼ੀ ਤੱਕ ਕੇ ਹੀ ਸਾਨੂੰ ਸਭ ਕੁਝ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਦਾ ਫੈਸਲਾ ਸਤਿਗੁਰੂ ਦਾ ਬਿਲਕੁਲ ਸਹੀ ਸੀ ਪਿਆਰਿਓ। ਇੱਥੇ ਜੇ ਸਿਸਟਮ ਚੱਲਦਾ ਰਹਿੰਦਾ ਨਾ, ਦੇਹ ਨੂੰ ਗੱਦੀ ਦਿੱਤੀ ਜਾਂਦੀ, ਇੱਥੇ ਲੋਕਾਂ ਨੇ ਕੱਟ ਵੱਢ ਕੇ ਮਰ ਜਾਇਆ ਕਰਨਾ ਸੀ। ਅੱਜ ਤੇ ਗੋਲਕ ਪਿੱਛੇ ਲੜਾਈ ਹੁੰਦੀ ਆ, ਫਿਰ ਗੁਰੂ ਬਣਨ ਪਿੱਛੇ ਲੜਾਈ ਹੋਇਆ ਕਰਨੀ ਸੀ। ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਂਦੇੜ ਸਾਹਿਬ ਦੀ ਧਰਤੀ ਤੇ ਸਤਾਰਾਂ ਸੌ ਅੱਠ ਦੇ ਵਿੱਚ ਜੇ ਗੁਰਤਾ ਗੱਦੀ ਦਿੱਤੀ ਹੈ ਤਾਂ ਕੁਝ ਸੋਚ ਸਮਝ ਕੇ ਬੜੀ ਦੂਰ ਅੰਦੇਸ਼ੀ ਨਾਲ ਗੁਰਤਾ ਗੱਦੀ ਦਿੱਤੀ। ਮੇਰੇ ਕਹਿਣ ਤੋਂ ਭਾਵ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਨੀਆ ਖਤਮ ਹੋਏਗੀ। ਥੋੜ੍ਹਾ ਜਿਹਾ ਬੇਨਤੀ ਨੂੰ ਸਮਝਿਓ। ਦੋ ਹਜ਼ਾਰ ਸਤਾਈ ਦੇ ਵਿੱਚ ਉਹ ਕਹਿੰਦੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਦੁਨੀਆ ਨੇ ਖਤਮ ਹੋ ਜਾਣਾ। ਮੈਂ ਬੇਨਤੀ ਕਰਾਂ ਵੀ ਦੋ ਹਜ਼ਾਰ ਸਤਾਈ ਤਾਂ ਚਲੋ ਖਤਮ ਹੋਏਗੀ ਦੁਨੀਆ, ਪਰਮਾਤਮਾ ਦੀ ਮੌਜ ਹੈ, ਜਦੋਂ ਮਰਜ਼ੀ ਹੋ ਜਾਏ, ਤੇ ਆਪਾਂ ਨੂੰ ਤਿਆਰੀ ਰੱਖਣੀ ਪਏਗੀ। ਤਿਆਰੀ ਕਿਹੜੀ? ਉਹ ਸਤਿਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਿਓ। ਇੱਕ ਮਹਾਂਪੁਰਖ ਹੋਏ ਪਿਆਰਿਓ, ਬੜੇ ਬੰਦਗੀ ਵਾਲੇ, ਮੈਨੂੰ ਉਹਨਾਂ ਦਾ ਨਾਮ ਪਤਾ ਨਹੀਂ ਵੀ ਨਾਮ ਕੀ ਹੈ। ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਆਪਣੇ ਘਰਾਂ ਦੇ ਵਿੱਚ ਛੇ ਛੇ ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ, ਕਿਤੇ ਇਹ ਨਾ ਹੋਵੇ ਕਹਿੰਦੇ ਉੱਤੋਂ ਮਹਾਪਰਲੋ ਆ ਜਾਏ ਤੇ ਤੁਸੀਂ ਲੋਕ ਖਾਣ ਕਿੰਨਿਓ ਵੀ ਤਰਸ ਜਾਓ ਤੇ ਤੁਹਾਡੇ ਘਰੇ ਆਟਾ ਵੀ ਨਾ ਹੋਵੇ। ਇੱਕ ਇੱਕ ਦੂਜੇ ਦੀ ਮਦਦ ਕਰੋ, ਸਹਾਇਤਾ ਕਰੋ। ਅੱਜ ਤੁਸੀਂ ਨਫ਼ਰਤਾਂ ਕਰਦੇ ਹੋ ਇੱਕ ਦੂਜੇ ਤੋਂ, ਕਹਿੰਦੇ ਜਦੋਂ ਤੁਹਾਡੇ ਤੇ ਵਕਤ ਪੈਣਾ ਨਾ, ਤੁਸੀਂ ਇੱਕ ਦੂਜੇ ਦਾ ਸਾਥ ਲੱਭੋਗੇ, ਸਾਥ। ਅੱਜ ਵਿਗਾੜੋ ਨਾ, ਬਣਾਓ ਜਿੰਨਾ ਹੋ ਸਕਦਾ। ਜੇ ਦੁਨੀਆ ਖਤਮ ਹੋਣ ਤੇ ਆ ਗਈ ਸਾਧ ਸੰਗਤ, ਬਚੇਗੀ ਕਿਵੇਂ? ਜਦੋਂ ਅਸੀਂ ਇਕਜੁੱਟ ਹੋ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਗੁਰੂ ਅੱਗੇ ਅਰਦਾਸ ਕਰਾਂਗੇ, ਸਤਿਗੁਰੂ ਕਿਰਪਾ ਕਰੋ, ਇਹ ਦੁਨੀਆ, ਇਹ ਸੰਸਾਰ, ਇਹ ਸਭ ਕੁਝ ਖਤਮ ਨਾ ਕਰੋ, ਇਹਨੂੰ ਨਸ਼ਟ ਨਾ ਕਰੋ, ਸਤਿਗੁਰੂ ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ। ਕਿਉਂਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇੱਥੇ ਜਿਹੜੇ ਜਨ ਬਣ ਕੇ ਅਰਦਾਸ ਕਰਦੇ ਨੇ, ਉਹਨਾਂ ਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ। ਪਿਆਰਿਓ, ਇਸ ਗੱਲ ਨੂੰ ਜਰਾ ਸਮਝਣ ਦਾ ਯਤਨ ਕਰਿਓ, ਪ੍ਰਯਾਸ ਕਰਿਓ। ਦੁਨੀਆ ਨੇ ਖਤਮ ਹੋਣਾ, ਜਿਹੜੇ ਮਰਜ਼ੀ ਤਰੀਕੇ ਨਾਲ ਹੋਵੇ, ਪਰਮਾਤਮਾ ਤਰੀਕਾ ਕੋਈ ਵੀ ਹੋ ਸਕਦਾ ਅਪਣਾ ਸਕਦੇ ਨੇ, ਪਰ ਹੋ ਸਕਦਾ ਸਾਡੀ ਬੇਨਤੀ ਨੂੰ ਸੁਣ ਕੇ ਸਭ ਕੁਝ ਜਿਹੜਾ ਹੈ ਟਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।